ਵਿੱਚ ਨਿੱਤਰੀ ਗੁਰੂ ਦੀ ਸਿੰਘਣੀ ਤੇ ਅਸ਼ਲੀਲ ਕੰਟੈਂਟ ਸੋਸ਼ਲ ਮੀਡੀਆ ਦੇ ਉੱਤੇ ਪਰੋਸਣ ਵਾਲੀਆਂ ਦੇ ਖਿਲਾਫ ਕੱਢੀ ਜੰਮ ਕੇ ਭੜਾਸ। ਦੀਪਿਕਾ ਲੂਥਰਾ ਨੂੰ ਸਿਕਿਉਰਿਟੀ ਮਿਲਣ ਤੇ ਵੀ ਚੱਕੇ ਗੁਰੂ ਦੀ ਸਿੰਘਣੀ ਨੇ ਵੱਡੇ ਸਵਾਲ। ਹੋਰ ਕੀ ਕੁਝ ਕਿਹਾ ਇਸ ਪੂਰੇ ਮਾਮਲੇ ਦੇ ਵਿੱਚ, ਕਿਉਂਕਿ ਜਿਸ ਤਰੀਕੇ ਦੇ ਨਾਲ ਕਮਲ ਕੌਰ ਭਾਬੀ ਦਾ ਕਤਲ ਹੋ ਜਾਂਦਾ, ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀ ਗ੍ਰਿਫਤਾਰ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਮੂੰਹ ਖੋਲ੍ਹ ਦਿੱਤਾ ਜਾਂਦਾ ਕਿ ਅੰਮ੍ਰਿਤਪਾਲ ਵੀ ਨਾਲ ਸੀ। ਅਹਿਮ ਤੇ ਵੱਡੇ ਖੁਲਾਸੇ ਹੋਏ ਤੇ ਹੁਣ ਬਹੁਤ ਸਾਰੇ ਲੋਕ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨੇ, ਬਹੁਤ ਸਾਰੇ ਲੋਕ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਿਕਿਉਰਿਟੀ ਨੂੰ ਲੈ ਕੇ ਸਵਾਲ ਇਸ ਕਰਕੇ ਵੀ ਚੱਕੇ ਜਾ ਰਹੇ ਨੇ ਕਿ ਸਿੱਧੂ ਮੂਸੇਵਾਲਾ ਦੀ ਤਾਂ ਸਿਕਿਉਰਿਟੀ ਘਟਾ ਦਿੱਤੀ ਗਈ ਸੀ, ਜਿਸ ਦੇ ਵੱਲੋਂ ਪੰਜਾਬ ਦਾ ਨਾਮ ਵਿਦੇਸ਼ਾਂ ਤੱਕ ਚਮਕਾਇਆ, ਪਰ ਦੂਜੇ ਪਾਸੇ ਜੋ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਕੰਟੈਂਟ ਬਣਾਉਂਦੀਆਂ ਨੇ, ਡਬਲ ਮੀਨਿੰਗ ਗੱਲਾਂ ਕਰਦੀਆਂ ਨੇ, ਉਹਨਾਂ ਨੂੰ ਇੰਨੀ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਤਾਇਨਾਤ ਕਰ ਦਿੱਤੇ ਉਹਨਾਂ ਦੀ ਸੁਰੱਖਿਆ ਦੇ ਲਈ। ਤਾਂ ਵੱਡੇ ਸਵਾਲ ਉੱਠਣੇ ਲਾਜ਼ਮੀ ਨੇ। ਗੁਰੂ ਦੀ ਸਿੰਘਣੀ ਨੇ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਆ ਕੇ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਕੀਤੇ ਨੇ। ਸੁਣੋ।
ਬੱਲੇ ਪੰਜਾਬ ਦੀ ਸਰਕਾਰੇ ਤੇ ਸ਼ਾਬਾਸ਼ ਪੰਜਾਬ ਦੇ ਪ੍ਰਸ਼ਾਸਨ ਨੂੰ। ਤੁਸੀਂ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ ਤੇ ਨਸ਼ਾ ਵਿਕਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ, ਤੇ ਜਿਹੜਾ ਇਸ ਗੰਦ ਨੂੰ ਰੋਕ ਪਾਉਂਦਾ ਆ, ਉਹਦਾ ਪੂਰਾ ਪਰਿਵਾਰ ਚੱਕ ਕੇ ਥਾਣੇ ਵਿੱਚ ਬਿਠਾ ਲਿਆ। ਉਹਨਾਂ ਵਾਸਤੇ ਤੁਸੀਂ ਜੇਲ੍ਹਾਂ ਬਣਾਈਆਂ। ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਪਿਆਰ ਦੇ ਨਾਲ ਗੁਰੂ ਵਾਲੇ ਪਾਸੇ ਲਾਉਂਦਾ ਸੀ, ਉਹਨਾਂ ਦੇ ਹੱਥਾਂ ਵਿੱਚੋਂ ਨਸ਼ੇ ਛਡਵਾਉਂਦਾ ਸੀ, ਨਸ਼ਿਆਂ ਦੀਆਂ ਚਿੱਟੇ ਦੀਆਂ ਸਰਿੰਜਾਂ ਸੁਟਵਾਉਂਦਾ ਸੀ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਜਿਹੜਾ ਪੰਜਾਬ ਦੀ ਤਰੱਕੀ ਚਾਹੁੰਦਾ ਆ, ਜਿਹੜਾ ਸੋਹਣਾ ਪੰਜਾਬ ਦਾ ਭਵਿੱਖ ਚਾਹੁੰਦਾ ਆ, ਅਸੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਾਂਗੇ, ਤੇ ਜਿਹੜਾ ਪੰਜਾਬ ਵਿੱਚ ਗੰਦ ਪਾਉਂਦਾ ਆ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੇ ਲਾਉਂਦਾ ਆ, ਅਸੀਂ ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕਰਾਂਗੇ। ਹੁਣ ਤੁਹਾਡੇ ਹੱਥ ਦੇ ਵਿੱਚ ਇਹ ਡਿਸੀਜਨ ਆ ਕਿ ਤੁਸੀਂ ਆਉਣ ਵਾਲਾ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਕੀ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰਨ? ਤੁਸੀਂ ਚਾਹੁੰਦੇ ਹੋ ਵੀ ਸਾਡੇ ਨਿੱਕੇ ਨਿੱਕੇ ਜਵਾਕ ਨੰਗੇ ਹੋ ਕੇ ਸੋਸ਼ਲ ਮੀਡੀਆ ਤੇ ਨੱਚ ਨੱਚ ਕੇ ਵੀਡੀਓ ਪਾਉਣ? ਬੱਲੇ ਪੰਜਾਬ ਦੀ ਸਰਕਾਰੇ ਤੇ ਸ਼ਾਬਾਸ਼ ਪੰਜਾਬ ਦੇ ਪ੍ਰਸ਼ਾਸਨ ਨੂੰ। ਤੁਸੀਂ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ ਤੇ ਨਸ਼ਾ ਵਿਕਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ, ਤੇ ਜਿਹੜਾ ਇਸ ਗੰਦ ਨੂੰ ਰੋਕ ਪਾਉਂਦਾ ਆ, ਉਹਦਾ ਪੂਰਾ ਪਰਿਵਾਰ ਚੱਕ ਕੇ ਥਾਣੇ ਵਿੱਚ ਬਿਠਾ ਲਿਆ। ਉਹਨਾਂ ਵਾਸਤੇ ਤੁਸੀਂ ਜੇਲ੍ਹਾਂ ਬਣਾਈਆਂ। ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਪਿਆਰ ਦੇ ਨਾਲ ਗੁਰੂ ਵਾਲੇ ਪਾਸੇ ਲਾਉਂਦਾ ਸੀ, ਉਹਨਾਂ ਦੇ ਹੱਥਾਂ ਵਿੱਚੋਂ ਨਸ਼ੇ ਛਡਵਾਉਂਦਾ ਸੀ, ਨਸ਼ਿਆਂ ਦੀਆਂ ਚਿੱਟੇ ਦੀਆਂ ਸਰਿੰਜਾਂ ਸੁਟਵਾਉਂਦਾ ਸੀ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਜਿਹੜਾ ਪੰਜਾਬ ਦੀ ਤਰੱਕੀ ਚਾਹੁੰਦਾ ਆ, ਜਿਹੜਾ ਸੋਹਣਾ ਪੰਜਾਬ ਦਾ ਭਵਿੱਖ ਚਾਹੁੰਦਾ ਆ, ਅਸੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਾਂਗੇ, ਤੇ ਜਿਹੜਾ ਪੰਜਾਬ ਵਿੱਚ ਗੰਦ ਪਾਉਂਦਾ ਆ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੇ ਲਾਉਂਦਾ ਆ, ਅਸੀਂ ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕਰਾਂਗੇ। ਹੁਣ ਤੁਹਾਡੇ ਹੱਥ ਦੇ ਵਿੱਚ ਇਹ ਡਿਸੀਜਨ ਆ ਕਿ ਤੁਸੀਂ ਆਉਣ ਵਾਲਾ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਕੀ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰਨ? ਤੁਸੀਂ ਚਾਹੁੰਦੇ ਹੋ ਵੀ ਸਾਡੇ ਨਿੱਕੇ ਨਿੱਕੇ ਜਵਾਕ ਨੰਗੇ ਹੋ ਕੇ ਸੋਸ਼ਲ ਮੀਡੀਆ ਤੇ ਨੱਚ ਨੱਚ ਕੇ ਵੀਡੀਓ ਪਾਉਣ? ਬੱਲੇ ਪੰਜਾਬ ਦੀ ਸਰਕਾਰੇ ਤੇ ਸ਼ਾਬਾਸ਼ ਪੰਜਾਬ ਦੇ ਪ੍ਰਸ਼ਾਸਨ ਨੂੰ। ਤੁਸੀਂ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ ਤੇ ਨਸ਼ਾ ਵਿਕਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ, ਤੇ ਜਿਹੜਾ ਇਸ ਗੰਦ ਨੂੰ ਰੋਕ ਪਾਉਂਦਾ ਆ, ਉਹਦਾ ਪੂਰਾ ਪਰਿਵਾਰ ਚੱਕ ਕੇ ਥਾਣੇ ਵਿੱਚ ਬਿਠਾ ਲਿਆ। ਉਹਨਾਂ ਵਾਸਤੇ ਤੁਸੀਂ ਜੇਲ੍ਹਾਂ ਬਣਾਈਆਂ। ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਪਿਆਰ ਦੇ ਨਾਲ ਗੁਰੂ ਵਾਲੇ ਪਾਸੇ ਲਾਉਂਦਾ ਸੀ, ਉਹਨਾਂ ਦੇ ਹੱਥਾਂ ਵਿੱਚੋਂ ਨਸ਼ੇ ਛਡਵਾਉਂਦਾ ਸੀ, ਨਸ਼ਿਆਂ ਦੀਆਂ ਚਿੱਟੇ ਦੀਆਂ ਸਰਿੰਜਾਂ ਸਟਵਾਉਂਦਾ ਸੀ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਜਿਹੜਾ ਪੰਜਾਬ ਦੀ ਤਰੱਕੀ ਚਾਹੁੰਦਾ ਆ, ਜਿਹੜਾ ਸੋਹਣਾ ਪੰਜਾਬ ਦਾ ਭਵਿੱਖ ਚਾਹੁੰਦਾ ਆ, ਅਸੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਾਂਗੇ ਤੇ ਜਿਹੜਾ ਪੰਜਾਬ ਵਿੱਚ ਗੰਦ ਪਾਉਂਦਾ ਆ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੇ ਲਾਉਂਦਾ ਆ, ਅਸੀਂ ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕਰਾਂਗੇ। ਹੁਣ ਤੁਹਾਡੇ ਹੱਥ ਦੇ ਵਿੱਚ ਇਹ ਡਿਸੀਜਨ ਆ ਕਿ ਤੁਸੀਂ ਆਉਣ ਵਾਲਾ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਕੀ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰਨ? ਤੁਸੀਂ ਚਾਹੁੰਦੇ ਹੋ ਵੀ ਸਾਡੇ ਨਿੱਕੇ ਨਿੱਕੇ ਜਵਾਕ ਨੰਗੇ ਹੋ ਕੇ ਸੋਸ਼ਲ ਮੀਡੀਆ ਤੇ ਨੱਚ ਨੱਚ ਕੇ ਵੀਡੀਓ ਪਾਉਣ? ਬੱਲੇ ਪੰਜਾਬ ਦੀ ਸਰਕਾਰੇ ਤੇ ਸ਼ਾਬਾਸ਼ ਪੰਜਾਬ ਦੇ ਪ੍ਰਸ਼ਾਸਨ ਨੂੰ, ਤੁਸੀਂ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ ਤੇ ਨਸ਼ਾ ਵਿਕਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ। ਤੇ ਜਿਹੜਾ ਇਸ ਗੰਦ ਨੂੰ ਰੋਕ ਪਾਉਂਦਾ ਆ, ਉਹਦਾ ਪੂਰਾ ਪਰਿਵਾਰ ਚੱਕ ਕੇ ਥਾਣੇ ਵਿੱਚ ਬਿਠਾ ਲਿਆ। ਉਹਨਾਂ ਵਾਸਤੇ ਤੁਸੀਂ ਜੇਲ੍ਹਾਂ ਬਣਾਈਆਂ। ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਪਿਆਰ ਦੇ ਨਾਲ ਗੁਰੂ ਵਾਲੇ ਪਾਸੇ ਲਾਉਂਦਾ ਸੀ, ਉਹਨਾਂ ਦੇ ਹੱਥਾਂ ਵਿੱਚੋਂ ਨਸ਼ੇ ਛਡਵਾਉਂਦਾ ਸੀ, ਨਸ਼ਿਆਂ ਦੀਆਂ ਚਿੱਟੇ ਦੀਆਂ ਸਰਿੰਜਾਂ ਸਟਵਾਉਂਦਾ ਸੀ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਜਿਹੜਾ ਪੰਜਾਬ ਦੀ ਤਰੱਕੀ ਚਾਹੁੰਦਾ ਆ, ਜਿਹੜਾ ਸੋਹਣਾ ਪੰਜਾਬ ਦਾ ਭਵਿੱਖ ਚਾਹੁੰਦਾ ਆ, ਅਸੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਾਂਗੇ ਤੇ ਜਿਹੜਾ ਪੰਜਾਬ ਵਿੱਚ ਗੰਦ ਪਾਉਂਦਾ ਆ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੇ ਲਾਉਂਦਾ ਆ, ਅਸੀਂ ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕਰਾਂਗੇ। ਹੁਣ ਤੁਹਾਡੇ ਹੱਥ ਦੇ ਵਿੱਚ ਇਹ ਡਿਸੀਜਨ ਆ ਕਿ ਤੁਸੀਂ ਆਉਣ ਵਾਲਾ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਕੀ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰਨ? ਤੁਸੀਂ ਚਾਹੁੰਦੇ ਹੋ ਵੀ ਸਾਡੇ ਨਿੱਕੇ ਨਿੱਕੇ ਜਵਾਕ ਨੰਗੇ ਹੋ ਕੇ ਸੋਸ਼ਲ ਮੀਡੀਆ ਤੇ ਨੱਚ
ਗੁਰੂ ਦੀ ਸਿੰਘਣੀ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਜਿੱਥੇ ਆਵਾਜ਼ ਬੁਲੰਦ ਕੀਤੀ, ਉੱਥੇ ਹੀ ਜੋ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਕੰਟੈਂਟ ਪਰੋਸਦੇ ਨੇ ਉਹਨਾਂ ਨੂੰ ਵੀ ਸਵਾਲ ਖੜ੍ਹੇ ਕੀਤੇ, ਸੁਰੱਖਿਆ ਦੇਣ ਨੂੰ ਵੀ ਸਵਾਲ ਚੁੱਕੇ। ਵਾਕਈ ਹੀ ਸਵਾਲ ਖੜ੍ਹੇ ਹੁੰਦੇ ਨੇ, ਜਦੋਂ ਕੋਈ ਕਿਸੇ ਨੂੰ ਵਾਕਈ ਥ੍ਰੈਟ ਆਉਂਦੀ ਆ ਤਾਂ ਉਸ ਨੂੰ ਸੁਰੱਖਿਆ ਦੇਣੀ ਬਣਦੀ ਆ, ਪਰ ਇਹ ਨਹੀਂ ਕਿ ਤੁਸੀਂ ਇੱਕ ਵਿਅਕਤੀ ਨੂੰ ਥ੍ਰੈਟ ਆਈ ਤਾਂ ਤੁਸੀਂ ਉਸ ਨੂੰ ਸੁਰੱਖਿਆ ਦੇਤੀ। ਕਈ ਅਜਿਹੇ ਨੇ ਜਿਹੜੇ ਸਾਬਕਾ ਜਿਹੜੇ ਮੁਲਾਜ਼ਮ ਨੇ ਜਾਂ ਫਿਰ ਕੋਈ ਵਪਾਰੀ ਨੇ, ਉਹਨਾਂ ਨੂੰ ਥ੍ਰੈਟ ਆਉਂਦੀਆਂ ਨੇ ਤਾਂ ਉਹ ਸੁਰੱਖਿਆ ਲੈਣ ਦੇ ਲਈ ਲਗਾਤਾਰ ਦਫ਼ਤਰਾਂ ਦੇ ਗੇੜੇ ਮਾਰਦੇ ਨੇ, ਉਹਨਾਂ ਨੂੰ ਸੁਰੱਖਿਆ ਪ੍ਰੋਵਾਈਡ ਨਹੀਂ ਕਰਵਾਈ ਜਾਂਦੀ। ਆਖਰਕਾਰ ਕਈ ਵਾਰ ਤਾਂ ਅਜਿਹਾ ਹੋਇਆ ਕਿ ਸੁਰੱਖਿਆ ਮੰਗੀ, ਸੁਰੱਖਿਆ ਨਹੀਂ ਮਿਲੀ, ਪਰ ਦੁਸ਼ਮਣ ਉਹਨਾਂ ਨੂੰ ਮਾਰਨ ਦੇ ਵਿੱਚ ਕਾਮਯਾਬ ਹੋ ਗਏ। ਲੁਧਿਆਣੇ ਦਾ ਮਾਮਲਾ ਸਭ ਨੂੰ ਪਤਾ ਹੋਵੇਗਾ, ਜਿਸ ਤਰੀਕੇ ਦੇ ਨਾਲ ਇੱਕ ਵਪਾਰੀ ਨੂੰ ਸੁਰੱਖਿਆ ਦੀ ਲੋੜ ਸੀ ਤਾਂ ਉਸ ਦੇ ਵੱਲੋਂ ਕਾਫੀ ਵਾਰ ਸੁਰੱਖਿਆ ਮੰਗੀ ਗਈ ਪਰ ਨਹੀਂ ਮਿਲੀ ਸੀ, ਜਿਸ ਦੇ ਵਿੱਚ ਬਾਅਦ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਆਪਣੇ ਗੁਰਗੇ ਭੇਜ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤਾਂ ਸੁਰੱਖਿਆ ਦੇ ਲਿਹਾਜ਼ ਨਾਲ ਦੇਖੀਏ ਤਾਂ ਸੁਰੱਖਿਆ ਮਿਲਣੀ ਚਾਹੀਦੀ ਆ, ਪਰ ਇਹ ਕਾਨੂੰਨ ਸਭ ਦੇ ਲਈ ਇੱਕ ਬਰਾਬਰ ਹੋਣਾ ਚਾਹੀਦਾ। ਗੁਰੂ ਦੀ ਸਿੰਘਣੀ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਜਿੱਥੇ ਆਵਾਜ਼ ਬੁਲੰਦ ਕੀਤੀ, ਉੱਥੇ ਹੀ ਜੋ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਕੰਟੈਂਟ ਪਰੋਸਦੇ ਨੇ ਉਹਨਾਂ ਨੂੰ ਵੀ ਸਵਾਲ ਖੜ੍ਹੇ ਕੀਤੇ, ਸੁਰੱਖਿਆ ਦੇਣ ਨੂੰ ਵੀ ਸਵਾਲ ਚੁੱਕੇ। ਵਾਕਈ ਹੀ ਸਵਾਲ ਖੜ੍ਹੇ ਹੁੰਦੇ ਨੇ, ਜਦੋਂ ਕੋਈ ਕਿਸੇ ਨੂੰ ਵਾਕਈ ਥ੍ਰੈਟ ਆਉਂਦੀ ਆ ਤਾਂ ਉਸ ਨੂੰ ਸੁਰੱਖਿਆ ਦੇਣੀ ਬਣਦੀ ਆ, ਪਰ ਇਹ ਨਹੀਂ ਕਿ ਤੁਸੀਂ ਇੱਕ ਵਿਅਕਤੀ ਨੂੰ ਥ੍ਰੈਟ ਆਈ ਤਾਂ ਤੁਸੀਂ ਉਸ ਨੂੰ ਸੁਰੱਖਿਆ ਦੇਤੀ। ਕਈ ਅਜਿਹੇ ਨੇ ਜਿਹੜੇ ਸਾਬਕਾ ਜਿਹੜੇ ਮੁਲਾਜ਼ਮ ਨੇ ਜਾਂ ਫਿਰ ਕੋਈ ਵਪਾਰੀ ਨੇ, ਉਹਨਾਂ ਨੂੰ ਥ੍ਰੈਟ ਆਉਂਦੀਆਂ ਨੇ ਤਾਂ ਉਹ ਸੁਰੱਖਿਆ ਲੈਣ ਦੇ ਲਈ ਲਗਾਤਾਰ ਦਫ਼ਤਰਾਂ ਦੇ ਗੇੜੇ ਮਾਰਦੇ ਨੇ, ਉਹਨਾਂ ਨੂੰ ਸੁਰੱਖਿਆ ਪ੍ਰੋਵਾਈਡ ਨਹੀਂ ਕਰਵਾਈ ਜਾਂਦੀ। ਆਖਰਕਾਰ ਕਈ ਵਾਰ ਤਾਂ ਅਜਿਹਾ ਹੋਇਆ ਕਿ ਸੁਰੱਖਿਆ ਮੰਗੀ, ਸੁਰੱਖਿਆ ਨਹੀਂ ਮਿਲੀ, ਪਰ ਦੁਸ਼ਮਣ ਉਹਨਾਂ ਨੂੰ ਮਾਰਨ ਦੇ ਵਿੱਚ ਕਾਮਯਾਬ ਹੋ ਗਏ। ਲੁਧਿਆਣੇ ਦਾ ਮਾਮਲਾ ਸਭ ਨੂੰ ਪਤਾ ਹੋਵੇਗਾ, ਜਿਸ ਤਰੀਕੇ ਦੇ ਨਾਲ ਇੱਕ ਵਪਾਰੀ ਨੂੰ ਸੁਰੱਖਿਆ ਦੀ ਲੋੜ ਸੀ ਤਾਂ ਉਸ ਦੇ ਵੱਲੋਂ ਕਾਫੀ ਵਾਰ ਸੁਰੱਖਿਆ ਮੰਗੀ ਗਈ ਪਰ ਨਹੀਂ ਮਿਲੀ ਸੀ, ਜਿਸ ਦੇ ਵਿੱਚ ਬਾਅਦ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਆਪਣੇ ਗੁਰਗੇ ਭੇਜ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤਾਂ ਸੁਰੱਖਿਆ ਦੇ ਲਿਹਾਜ਼ ਨਾਲ ਦੇਖੀਏ ਤਾਂ ਸੁਰੱਖਿਆ ਮਿਲਣੀ ਚਾਹੀਦੀ ਆ, ਪਰ ਇਹ ਕਾਨੂੰਨ ਸਭ ਦੇ ਲਈ ਇੱਕ ਬਰਾਬਰ ਹੋਣਾ ਚਾਹੀਦਾ ਹੈ। ਗੁਰੂ ਦੀ ਸਿੰਘਣੀ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਜਿੱਥੇ ਆਵਾਜ਼ ਬੁਲੰਦ ਕੀਤੀ, ਉੱਥੇ ਹੀ ਜੋ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਕੰਟੈਂਟ ਪਰੋਸਦੇ ਨੇ ਉਹਨਾਂ ਨੂੰ ਵੀ ਸਵਾਲ ਖੜ੍ਹੇ ਕੀਤੇ, ਸੁਰੱਖਿਆ ਦੇਣ ਨੂੰ ਵੀ ਸਵਾਲ ਚੁੱਕੇ। ਵਾਕਈ ਹੀ ਸਵਾਲ ਖੜ੍ਹੇ ਹੁੰਦੇ ਨੇ, ਜਦੋਂ ਕੋਈ ਕਿਸੇ ਨੂੰ ਵਾਕਈ ਥ੍ਰੈਟ ਆਉਂਦੀ ਆ ਤਾਂ ਉਸ ਨੂੰ ਸੁਰੱਖਿਆ ਦੇਣੀ ਬਣਦੀ ਆ, ਪਰ ਇਹ ਨਹੀਂ ਕਿ ਤੁਸੀਂ ਇੱਕ ਵਿਅਕਤੀ ਨੂੰ ਥ੍ਰੈਟ ਆਈ ਤਾਂ ਤੁਸੀਂ ਉਸ ਨੂੰ ਸੁਰੱਖਿਆ ਦੇਤੀ। ਕਈ ਅਜਿਹੇ ਨੇ ਜਿਹੜੇ ਸਾਬਕਾ ਜਿਹੜੇ ਮੁਲਾਜ਼ਮ ਨੇ ਜਾਂ ਫਿਰ ਕੋਈ ਵਪਾਰੀ ਨੇ, ਉਹਨਾਂ ਨੂੰ ਥ੍ਰੈਟ ਆਉਂਦੀਆਂ ਨੇ ਤਾਂ ਉਹ ਸੁਰੱਖਿਆ ਲੈਣ ਦੇ ਲਈ ਲਗਾਤਾਰ ਦਫ਼ਤਰਾਂ ਦੇ ਗੇੜੇ ਮਾਰਦੇ ਨੇ, ਉਹਨਾਂ ਨੂੰ ਸੁਰੱਖਿਆ ਪ੍ਰੋਵਾਈਡ ਨਹੀਂ ਕਰਵਾਈ ਜਾਂਦੀ। ਆਖਰਕਾਰ ਕਈ ਵਾਰ ਤਾਂ ਅਜਿਹਾ ਹੋਇਆ ਕਿ ਸੁਰੱਖਿਆ ਮੰਗੀ, ਸੁਰੱਖਿਆ ਨਹੀਂ ਮਿਲੀ, ਪਰ ਦੁਸ਼ਮਣ ਉਹਨਾਂ ਨੂੰ ਮਾਰਨ ਦੇ ਵਿੱਚ ਕਾਮਯਾਬ ਹੋ ਗਏ। ਲੁਧਿਆਣੇ ਦਾ ਮਾਮਲਾ ਸਭ ਨੂੰ ਪਤਾ ਹੋਵੇਗਾ, ਜਿਸ ਤਰੀਕੇ ਦੇ ਨਾਲ ਇੱਕ ਵਪਾਰੀ ਨੂੰ ਸੁਰੱਖਿਆ ਦੀ ਲੋੜ ਸੀ ਤਾਂ ਉਸ ਦੇ ਵੱਲੋਂ ਕਾਫੀ ਵਾਰ ਸੁਰੱਖਿਆ ਮੰਗੀ ਗਈ ਪਰ ਨਹੀਂ ਮਿਲੀ ਸੀ, ਜਿਸ ਦੇ ਵਿੱਚ ਬਾਅਦ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਆਪਣੇ ਗੁਰਗੇ ਭੇਜ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤਾਂ ਸੁਰੱਖਿਆ